ਹਾਂਜੀ, ਮਸਲਾ ਬਾਈ ਇਹ ਕੀ ਮਸਲਾ, ਕੀ ਗੱਲਬਾਤ ਹੋ ਗਈ ਜਿਹੜੀ ਆ ਟੁੱਟ ਭੱਜ ਹੋਈ ਜਿਹੜੀ ਆਪਣੀ ਇਹ?
ਮਸਲਾ ਇਹ ਬਾਈ ਜੀ, ਇਹ ਨਹਿਰੀ ਮਹਿਕਮੇ ਨਾਲ ਸੀਗਾ ਜੀ। ਅਸੀਂ 40 45 ਸਾਲ ਤੋਂ ਇੱਥੇ ਬੈਠੇ ਹਾਂ ਜੀ।
ਅੱਛਾ ਜੀ।
ਪਹਿਲਾਂ ਅਸੀਂ ਨਹਿਰੀ ਮਹਿਕਮੇ ਨੂੰ ਕਿਰਾਇਆ ਵੀ ਦਿੱਤਾ ਰਿਹਾ, ਸਾਡੇ ਕੋਲ ਰਸੀਦਾਂ ਸਾਰੀਆਂ ਪਈਆਂ ਜੀ।
ਅੱਛਾ ਜੀ।
20 25 ਸਾਲ ਦੀਆਂ ਰਸੀਦਾਂ ਪਈਆਂ, ਨਹਿਰੀ ਮਹਿਕਮੇ ਨੂੰ ਕਿਰਾਇਆ ਦਿੰਦੇ ਰਹੇ ਆ ਜੀ, ਤੇ ਇਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਇਹਨਾਂ ਨੂੰ ਦਿਖਾਇਆ ਵੀ ਰਸੀਦਾਂ ਇਹਨਾਂ ਨੂੰ ਸੀ।
ਅੱਛਾ ਜੀ।
ਇਹਨਾਂ ਨੇ ਸਾਡੀ ਕੋਈ ਪੁੱਛਗਿੱਛ ਨਹੀਂ ਕੀਤੀ। ਸਾਡਾ ਸਵੇਰੇ 5 ਵਜੇ ਪੂਰੀ ਫੋਰਸ ਲਿਆ ਕੇ ਜੀ, ਇਹ ਪੂਰੀ ਧੱਕੇ ਨਾਲ ਸਾਡੇ ਦੁਕਾਨਾਂ ਢਾਹ ਢੇਰੀ ਕਰ, ਸਾਡਾ ਲੱਖਾਂ ਰੁਪਏ ਨੁਕਸਾਨ ਕਰਦੇ ਜੀ।
ਇਹ ਬਾਈ ਜਿਹੜਾ ਨੁਕਸਾਨ ਹੋਇਆ ਫਿਰ ਤੁਹਾਡਾ ਕਿੰਨੇ ਦਾ ਨੁਕਸਾਨ ਹੋਇਆ ਤੁਹਾਡਾ?
ਸਾਡੇ ਦੇਖੋ ਘੱਟੋ ਘੱਟ ਜੀ ਹਰੇਕ ਦੁਕਾਨ 'ਤੇ ਤਿੰਨ ਤਿੰਨ ਚਾਰ ਚਾਰ ਫਰਿੱਜ ਸੀਗੇ ਜੀ, ਫਰਨੀਚਰ ਸੀਗਾ, ਪੱਕੀਆਂ ਦੁਕਾਨਾਂ ਪੱਕੇ ਆਪਣੇ ਮਤਲਬ 40 45 40 45 ਸਾਲ ਤੋਂ ਬੈਠੇ ਸੀਗੇ, ਤੇ ਬਿਜਲੀ ਦੇ ਬਿੱਲ 25 25 ਸਾਲ ਹੋ ਗਏ ਮੀਟਰ ਲੱਗਿਆ ਨੂੰ ਸਾਡੇ ਜੀ। ਸਾਰੇ ਮੀਟਰ ਬਿੱਲ ਅਪਡੇਟ ਆ ਸਾਰੇ ਜੀ, ਕੋਈ ਡਿਫਾਲਟਰ ਨਹੀਂ ਕਿਸੇ ਵੀ ਕਿਸਮ ਦਾ ਬੰਦਾ ਕੋਈ। ਤੇ ਅੱਜ ਬਾਕੀ ਤਰੀਕ ਸੀਗੀ ਜੀ, ਇੱਥੇ ਮਹਿਕਮੇ ਦਾ ਕੋਈ ਕੇਸ ਚੱਲਦਾ ਸੀਗਾ ਮਹਿਕਮੇ ਦਾ, ਤੇ ਕੱਲ੍ਹ ਸੰਮਣ ਭੇਜੇ ਇਹਨਾਂ ਨੂੰ, ਸੰਮਣ ਰਿਸੀਵ ਵੀ ਕੀਤੇ ਇਹਨਾਂ ਨੇ, ਤੇ ਸਵੇਰੇ ਇਹਨੇ 5 ਵਜੇ ਆ ਕੇ ਕਾਰਵਾਈ ਕਰ ਗਈ ਆ, ਧੱਕਾ ਕਰ।
ਤੁਹਾਡੀ ਮੰਗ ਕੀ ਹੈ ਹੁਣ?
ਸਾਡੀ ਮੰਗ ਇਹ ਜੀ, ਹੁਣ ਇੱਕ ਦੇਖੋ, ਇੱਕ ਪਾਸੇ ਸਰਕਾਰ ਭਗਵੰਤ ਮਾਨ ਜੀ ਕਹਿੰਦੇ ਅਸੀਂ ਗਰੀਬਾਂ ਨੂੰ ਰੁਜ਼ਗਾਰ ਦਿੰਦੇ ਆ, ਹਨਾ, ਅਸੀਂ ਲੋਕ ਡੱਬੇ ਲੈ ਕੇ ਜਾਣਗੇ, ਰੋਟੀ ਦੇ ਡੱਬੇ ਲੈ ਕੇ ਜਾਇਆ ਕਰਨਗੇ ਲੋਕ, ਵੀ ਹੱਥਾਂ 'ਚ ਟੀਕੇ ਹੁੰਦੇ ਲੋਕਾਂ ਦੇ। ਹੁਣ ਇੰਨੇ ਦੇਖੋ ਘੱਟੋ ਘੱਟ 200 ਬੰਦਾ ਬੇਰੁਜ਼ਗਾਰ ਕਰਤਾ ਸਰਕਾਰ ਨੇ ਜੀ। ਹੁਣ ਉਹ ਗਲਤ ਪਾਸੇ ਜਾਊਗੀ, ਉਹ ਜਾਣਗੇ ਉਹ। ਅਸੀਂ ਇਹ ਮੁਲਾਜ਼ਮ ਸਾਡੇ ਜਵਾਕ ਆ, ਬਸ ਘਰ ਬਾਰ ਸਾਡੇ ਇੱਥੇ ਪਾਲਦੇ ਸੀਗੇ। ਹੁਣ ਅਸੀਂ ਕੋਈ ਬੰਦਾ ਹੁਣ ਜੋ ਰੁਜ਼ਗਾਰ ਹੀ ਖੋਹ ਲਿਆ ਜੀ ਸਰਕਾਰ ਨੇ।
ਤੁਹਾਡੇ ਕੋਲੇ ਕਿੰਨੇ ਮੁਲਾਜ਼ਮ ਲੱਗੇ ਹੋਏ ਸੀ ਜੀ ਫਿਲਹਾਲ ਤਾਂ?
ਸਾਡੇ ਕੋਲੇ ਹਰੇਕ ਦੁਕਾਨ ਤੇ ਚਾਰ ਚਾਰ ਪੰਜ ਪੰਜ ਮੁਲਾਜ਼ਮ ਲੱਗੇ ਸੀਗੇ ਜੀ, ਸਾਰੇ ਗਰੀਬ ਪਰਿਵਾਰ ਸੀਗੇ ਸਾਰੇ ਜੀ। ਇਹ ਸਰਕਾਰ ਇੱਕ ਪਾਸੇ ਕਹਿੰਦੀ ਆ ਅਸੀਂ ਰੁਜ਼ਗਾਰ ਦਿੰਦੇ ਆ, ਆਹ ਰੁਜ਼ਗਾਰ ਆਈ, ਆਹ ਦੇਖੋ ਧੱਕੇ ਸਹੀ ਸਰੇਆਮ ਝਾੜੂ ਸਰਕਾਰ ਦੀ।
ਆਹ ਚੱਕੇ ਫੱਟੇ।
ਆਹ ਝਾੜੂ ਸਰਕਾਰ ਨੂੰ ਵੋਟਾਂ ਪਾਲੋ, ਬਣਾ ਲਓ ਝਾੜੂ ਸਰਕਾਰ ਜੀ। 40 ਸਾਲ ਹੋ ਗਏ, ਇੰਨੀਆਂ ਸਰਕਾਰਾਂ ਪਹਿਲਾਂ ਆ ਗਈਆਂ।
ਨਹੀਂ, ਤੁਸੀਂ ਆਪਣੇ ਇਲਾਕੇ ਜਿਹੜੇ ਐਮਐਲਏ ਆਪਣੇ, ਉਹਨਾਂ ਕੋਲ ਤੁਸੀਂ ਗਏ ਹੋ ਜੀ?
ਅਸੀਂ ਬਲਕਾਰ ਸਿੱਧੂ ਕੋਲ ਵੀ ਗਏ ਸੀ, ਉਹਨਾਂ ਨੇ ਬੇਨਤੀ ਕੀਤੀ ਵੀ ਦੇਖੋ ਅਸੀਂ ਇੰਨੇ ਇੰਨੇ ਸਾਲਾਂ ਪੁਰਾਣੇ ਬੈਠੇ ਆ ਜੀ, ਸਾਨੂੰ ਜ਼ਿਆਦਾ ਕੋਈ ਹੱਲ ਕੀਤਾ ਜਾਵੇ।
ਹਾਂਜੀ।
ਜਾਂ ਸਾਨੂੰ 2 ਮਹੀਨਿਆਂ ਦਾ ਟਾਈਮ ਦਿੱਤਾ ਜਾਵੇ, ਸਾਨੂੰ 2 ਮਹੀਨਿਆਂ ਦਾ ਟਾਈਮ ਵੀ ਨਹੀਂ ਦਿੱਤਾ ਜੀ।
ਅਸੀਂ ਕਿਰਾਇਆ ਵੀ ਦੇਣ ਨੂੰ ਤਿਆਰ ਸੀਗੇ, ਪਹਿਲਾਂ ਕਿਰਾਇਆ ਅਸੀਂ ਭਰਦੇ ਰਹੇ, ਨਹੀਂ ਮੇਰੇ ਸਾਡੇ ਸਾਰੇ ਸਬੂਤ, ਸਾਡੇ ਕੋਲ ਸਬੂਤ ਪਿਆ ਜੀ, ਰਸੀਦਾਂ ਪਈਆਂ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੀ ਬਾਈ ਇੱਥੇ ਬੈਠਣ ਨੂੰ?
40 45 ਸਾਲ ਹੋ ਗਏ ਸਾਨੂੰ ਬੈਠੇ ਨੂੰ।
50 ਸਾਲ ਹੋ ਗਏ।
ਕਿੰਨੇ ਸਾਲ ਹੋ ਗਏ ਜੀ?
ਹਾਂ, 50 ਸਾਲ ਹੋ ਗਏ।
50 ਸਾਲ ਹੋ ਗਏ। ਹੁਣ ਤੁਹਾਡਾ ਵੀ ਕੀ ਬੋਲਣਾ ਚਾਹੁੰਦੇ ਹੋ ਹੁਣ ਸਰਕਾਰ ਬਾਰੇ?
ਬੋਲਣਾ ਚਾਹੁੰਦਾ ਜੀ, ਸਰਕਾਰ ਦੇਖੋ, ਸਹੀ ਕਹਿਣਾ ਚਾਹੁੰਦੇ ਹਾਂ, ਸਰਕਾਰ ਨੇ ਬਹੁਤ ਗਲਤ ਕੰਮ ਕੀਤਾ, ਰੁਜ਼ਗਾਰ ਦੇਣ ਦੀ ਬਜਾਏ ਬੇਰੁਜ਼ਗਾਰ ਕਰ ਰਹੀ ਹੈ ਸਰਕਾਰ ਜੀ। ਭਗਵੰਤ ਮਾਨ ਸਰਕਾਰ ਜਿਹੜੇ ਵਾਅਦੇ ਕਰਦੀ ਹੈ ਅਸੀਂ ਬਦਲਾਅ ਲੈ ਕੇ ਆਵਾਂਗੇ, ਆਹ ਦੇਖੋ ਜੀ, ਆਹ ਬਦਲਾਅ ਲੈ ਕੇ ਆਈ, ਆਹ ਦੇਖੋ, ਆਹ ਬਦਲਾਅ ਸਰਕਾਰ ਦਾ ਜੀ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਇੱਥੋਂ ਦਾ ਐਮਐਲਏ ਮੁਰਦਾਬਾਦ! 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 ਇੱਥੋਂ ਦਾ ਐਮਐਲਏ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਬਾਈ ਜੀ, ਫਿਲਹਾਲ ਤਾਂ ਕਿੰਨੀਆਂ ਦੁਕਾਨਾਂ ਸੀ ਆਪਣੀਆਂ?
ਦੁਕਾਨਾਂ ਇੱਥੇ ਪੰਜ ਦੁਕਾਨਾਂ ਸੀਗੀਆਂ ਬਾਈ ਜੀ।
ਨਹੀਂ, ਸਾਰੀਆਂ ਜਿਹੜੀਆਂ ਆਪਣੇ
ਸਾਰੀਆਂ ਤੋਂ ਤੱਕ ਪਿੱਛੇ ਬਹੁਤ ਘੱਟੋ ਘੱਟ ਹੋਣਗੇ, 20 25 ਦੁਕਾਨਾਂ ਹੋਣਗੀਆਂ ਜੀ।
ਉੱਥੇ ਕਹਿੰਦੇ ਮੰਦਰ ਪਿੱਛੇ ਮੰਦਰ ਵੀ ਸੀਗਾ ਜਿਹੜਾ।
ਮੈਂ ਹਾਂ, ਇੱਕ ਮੰਦਿਰ ਸੀਗਾ ਜੀ, ਬਹੁਤ ਪੁਰਾਣਾ ਮੰਦਿਰ ਸੀਗਾ ਜੀ। ਮੰਦਿਰ ਦੀ ਬੇਅਦਬੀ ਕੀਤੀ ਗਈ ਸ਼ੰਕਰ
ਮੰਦਰ ਦੀ ਬੇਅਦਬੀ ਹੋਈ ਹੈ ਜੀ।
ਉਹ ਸਾਹਮਣੇ ਆ।
ਮੰਦਰ ਦੀ ਮੈਂ ਕਿਵੇਂ
ਮੰਦਰ ਹੈ, ਮੰਦਰ ਆ ਜੀ, ਮੰਦਰ ਦੀ ਬੇਅਦਬੀ ਹੋਈ ਹੈ ਜੀ, ਸ਼ਿਵਲਿੰਗ ਦੀ ਹੋਈ ਹੈ ਜੀ।
ਨਹੀਂ, ਉਹ ਮੰਦਰ ਢਾਤਾ?
ਮੰਦਰ ਢਾਤਾ ਜੀ ਇਹਨਾਂ ਨੇ, ਬੇਅਦਬੀ ਕੀਤੀ ਹੈ ਜੀ, ਸ਼ਿਵਲਿੰਗ ਦੀ ਕੀਤੀ ਹੈ, ਭੋਲੇ ਸ਼ੰਕਰ ਦੀ ਕੀਤੀ ਹੈ ਇਹਨਾਂ ਨੇ। ਪੁਲਿਸ ਵਾਲਿਆਂ ਨੇ ਸਾਡੀ ਕਿਸੇ ਦੀ ਨਹੀਂ ਸੁਣੀ। ਅਸੀਂ ਕਿਹਾ ਸਾਨੂੰ 2 ਘੰਟੇ ਦਾ ਟਾਈਮ ਦੇ ਦਿਓ, ਅਸੀਂ ਪੂਜਨ ਕਰਾ ਕੇ ਅਸੀਂ ਸ਼ਿਵਲਿੰਗ ਪਾਸੇ ਕਰ ਦਿੰਦੇ ਹਾਂ।
ਠੀਕ ਹੈ।
ਅਸੀਂ ਪੰਡਤ ਬੁਲਾ ਰਹੇ ਸੀ, ਸਾਨੂੰ ਪੰਡਤ ਬੁਲਾਉਣ ਵੀ ਨਹੀਂ ਦਿੱਤਾ, ਸਾਡੀ ਬੇਅਦਬੀ ਕਰਤੀ ਭੋਲੇ ਸ਼ੰਕਰ ਦੀ।
ਠੀਕ ਹੈ।
ਮੰਗ ਸਰਕਾਰ ਨੂੰ ਭਗਵੰਤ ਮਾਨ ਤੇ ਅਸੀਂ ਕਹਿੰਦੇ ਵੀ ਵੀਡੀਓ ਪਹੁੰਚੇ ਜੀ, ਉਹ ਦੇਖੇ ਵੀ ਰੁਜ਼ਗਾਰ ਦੇਣ ਦੀ ਬਜਾਏ ਉਹ ਬੇਰੁਜ਼ਗਾਰ ਕਰ ਰਹੀ ਹੈ ਲੋਕਾਂ ਨੂੰ। ਅਸੀਂ ਉਹ 40 40 ਸਾਲ ਤੋਂ ਅਸੀਂ ਰੁਜ਼ਗਾਰ ਚਲਾ ਰਹੇ ਸੀ ਆਪਦਾ ਜੀ, ਗਰੀਬ ਪਰਿਵਾਰ ਸੀ, ਇਹਦੇ ਬੱਚੇ ਪਾਲ ਰਹੇ ਸੀਗੇ ਜੀ, ਤੇ ਅੱਜ ਉਹ ਸਰਕਾਰ ਦੇਖੋ ਕੀ ਕਰ ਰਹੀ ਹੈ ਸਰਕਾਰ ਜੀ, ਕਾਹਦਾ ਬਦਲਾਅ ਜੀ ਸਰਕਾਰ ਦਾ ਜੀ ਇਹ।